ਆਪ ਲੁਕ ਗਏ, ਹਾਏ ਆਪ ਲੁਕ ਗਏ, ਆਪ ਪਰੇ ਕਿਉਂ ਗਏ? ਮੇਰੇ ਪੁੱਤ ਦੇ ਬਰਾਬਰ ਗੋਲੀਆਂ ਖਾਂਦੇ। ਮੇਰੇ ਪੁੱਤ ਦਾ ਕੋਈ ਰੌਲਾ ਨਹੀਂ ਸੀ, ਮੇਰੇ ਪੁੱਤ ਦਾ ਨਹੀਂ ਸੀ ਕੋਈ ਰੌਲਾ।
ਇਹਦਾ ਮੁਕਾਬਲਾ
ਲੱਭੂ ਦੱਸੋ ਕਿਹੜਿਆਂ ਨੇ ਮਾਰਿਆ ਮੇਰਾ ਪੁੱਤ? ਹੁਣ ਹੁਣ ਦੱਸ ਵੇ ਗੁਜਰਾ, ਕਿੱਥੇ ਗਿਆ ਤੂੰ?
ਮਰ ਗਿਆ ਹੁਣ ਗੁੱਜਰ।
ਹੁਣ ਤੂੰ ਦੱਸ ਮੇਰਾ ਪੁੱਤ ਤੂੰ ਲੈ ਕੇ ਗਿਆ ਸੀ, ਰੌਲਾ ਤੇਰਾ ਸੀ। ਘਰੋਂ ਕਹਿੰਦਾ ਨੀਕਰ ਲਾ ਕੇ ਆ, ਲੋਰ ਪਾਇਆ, ਬੂਟ ਪਾਇਆ। ਵੇ ਪੁੱਤ, ਤੇਰੇ ਬੂਟ ਉੱਤੇ ਤੁਰੇ ਫਿਰਦੇ ਆ, ਤੇਰਾ ਬੂਟ ਤੁਰਿਆ ਫਿਰਦਾ ਉੱਤੇ ਤੇਰਾ ਪਤਾ ਨਾ ਦਾ ਤਾਂ ਉੱਤੇ ਕੁਛ ਵੀ ਨਹੀਂ। ਹਾਏ।
ਕੀ ਲੱਗਦੇ ਸੀਗੇ?
ਮਾਸੀ ਜੀ ਲੱਗਦੀ ਆ ਮੈਂ।
ਕੀ ਨਾਂ ਕੀ ਮਾਤਾ ਜੀ ਤੁਹਾਡਾ?
ਮੈਂ ਕੁਲਵਿੰਦਰ ਕੌਰ।
ਕੀ ਹੋਇਆ ਕਿ ਤੁਹਾਡੇ ਬੱਚੇ ਨਾਲ?
ਬੱਚੇ ਨਾਲ ਬਸ ਮੁੰਡੇ ਘਰੋਂ ਲੈ ਕੇ ਆਏ ਆ ਉਹਨੂੰ, ਕਹਿੰਦੇ ਸਾਡੇ ਨਾਲ ਚੱਲ। ਪਤਾ ਨਹੀਂ ਕੀ ਕਹਾਣੀ ਇਹਨਾਂ ਨੇ ਇੰਦੀ ਵਾਪਰੀ ਆ, ਸਾਨੂੰ ਕੋਈ ਭੇਤ ਨਹੀਂ ਆਉਂਦਾ। ਅਸੀਂ ਤਾਂ ਉਹਨਾਂ ਨੂੰ ਕਹਿੰਦੇ ਇਨਸਾਫ ਆਉਣਾ ਚਾਹੀਦਾ। ਤੁਸੀਂ ਦੱਸੋ ਪੁੱਤ ਕੀ ਗੱਲ ਸੀਗੀ, ਤੁਹਾਡੇ ਨਾਲ ਕੀ ਹੋਈ ਆ?
ਕਿਹੜੇ ਮੁੰਡੇ ਜਿਹੜੇ ਨਾਲ ਲੈ ਕੇ ਗਏ ਸੀਗੇ?
ਪਿੰਡੋਂ ਸੀ ਇੱਕ ਅੱਬੂਪੁਰੇ ਤੋਂ ਸੀ, ਇੱਕ ਗਿੱਦੜ ਵਿੰਡ ਕੋਈ, ਉਹਨਾਂ ਦੇ ਨਾਲ ਆਇਆ।
ਕੁਝ ਪਤਾ ਲੱਗਿਆ ਵੀ ਹੋਇਆ ਕੀ ਸੀਗਾ?
ਉਹ ਕਹਿੰਦੇ ਲੋਰ ਬਦਲ ਲਾ, ਕੈਪਰੀ ਲਾ ਦੇ, ਲੋਰ ਪਾ ਲਾ, ਨਾਲੇ ਬੂਟ ਪਾ ਲਾ। ਬਸ ਉਹਨਾਂ ਦੇ ਨਾਲ ਆਇਆ ਵਾ। ਫਿਰ ਬਾਅਦ ਚ ਕਹਿੰਦੇ ਆ ਕਿ ਕੁੱਟ ਮਾਰ ਹੋ ਗਈ ਆ, ਮੁੰਡੇ ਕੁੱਟ ਗਏ ਇਹਨੂੰ।
ਇਹਦੀ ਕੋਈ ਦੁਸ਼ਮਣੀ ਤਾਂ ਨਹੀਂ ਸੀ?
ਇਹਦੀ ਸਾਡੇ ਕੋਈ ਦੁਸ਼ਮਣੀ ਨਹੀਂ ਸੀ ਪਿੰਡ 'ਚ ਤਾਂ ਇਹ ਜੀ ਜੀ ਕਰਦਾ ਸੀ ਸਭ।
ਲੜਾਈ ਹੋਈ ਹੋਵੇ?
ਪਹਿਲਾਂ ਇਨਸਾਨ ਮੈਨੂੰ ਇੰਨਾ ਨਹੀਂ ਪਤਾ ਇਹਦੀਆਂ ਲੜਾਈਆਂ ਦਾ, ਮੈਨੂੰ ਇਹ ਵੀ ਨਹੀਂ ਪਤਾ ਕਿੰਨੇ ਚਿਰ ਤੋਂ।
ਭੈਣ ਨੇ ਕਿੱਥੋਂ ਆਉਣਾ, ਕਿਹੜੀ ਜਗ੍ਹਾ ਤੋਂ?
ਭੈਣ ਇੰਗਲੈਂਡ ਦੇ ਵਿੱਚ ਆ।
ਅੱਛਾ ਜੀ, ਹੁਣ ਮੋਰਚੇ ਦੀ ਦੂਜੀ ਚ ਚੇਂਜ ਕੀਤਾ ਗਿਆ, ਪੋਸਟਮਾਰਟਮ ਕਰਵਾਇਆ ਜਾਵੇਗਾ ਜਾਂ ਕਿਵੇਂ?
ਨਹੀਂ, ਅਸੀਂ ਇਹ ਨਹੀਂ ਚਾਹੁੰਦੇ। ਜਿਵੇਂ ਆਇਆ ਜੱਗ ਤੋਂ ਉਵੇਂ ਔਰ ਜੇ ਉਹਦੇ ਸਾਰੇ ਅੰਗ ਸਹੀ ਸਲਾਮਤ ਲੈ ਕੇ, ਉਹਦੇ ਨਾਲ ਤਾਂ ਪਹਿਲਾਂ ਹੀ ਬੁਰੀ ਹੋ ਗਈ, ਗੋਲੀ ਵੱਜ ਗਈ ਉਹਦੇ ਤਾਂ ਪਹਿਲਾਂ ਹੀ ਬੁਰੀ ਹੋਈ ਆ।
ਮੰਗ ਕੀ ਕਰਦੇ ਹੋ?
ਮੰਗ ਅਸੀਂ ਤਾਂ ਨ- ਮੰਗ ਇਹ ਕਰਦੇ ਆ ਕਿ ਜਿਨ੍ਹਾਂ ਨੇ ਮਾਰਿਆ ਤੇ ਜਿਨ੍ਹਾਂ ਦੇ ਨਾਲ ਆਇਆ, ਸਾਨੂੰ ਸੱਚਾਈ ਮਿਲਣੀ ਚਾਹੀਦੀ ਆ। ਉਹਨਾਂ ਤੋਂ ਪਤਾ ਹੋਣਾ ਚਾਹੀਦਾ ਤੁਹਾਡੇ ਨਾਲ ਆਇਆ ਤੇ ਕੀ ਗੱਲ ਹੋਈ ਆ ਉਹਦੇ ਨਾਲ ਤੇ ਉਹਨਾਂ ਨੇ ਮਾਰਿਆ ਕਾਤੇ ਆ।
ਉਸ ਤੋਂ ਬਾਅਦ ਫਿਰ ਅੰਤਮ ਸੰਸਕਾਰ ਕਰੋਗੇ?
ਹਾਂਜੀ।
ਉਸ ਤੋਂ ਬਾਅਦ ਅੰਤਮ ਸੰਸਕਾਰ ਕਰੋਗੇ?
ਹਾਂਜੀ, ਸਾਰੀ ਗੱਲਬਾਤ ਸੁਣ ਕੇ ਕਰਕੇ ਫੇਰ।
ਅੱਛਾ, ਪਰਿਵਾਰ ਚ ਕੌਣ ਕੌਣ ਆ ਜੀ ਉਹਨਾਂ ਦੇ?
ਪਰਿਵਾਰ ਚ ਮਾਂ ਵਾ, ਦਾਦੀ ਆ, ਪਿਓ ਆ। ਮਾਂ ਤਾਂ ਬਿਮਾਰ ਰਹਿੰਦੀ ਸੀ, ਇਹਦੇ ਸਿਰ ਤੇ ਹੀ ਦਿਨ ਕੱਟਦੀ ਸੀਗੀ। ਕੱਲਾ ਕੱਲਾ ਹੀ ਸੀ ਭੈਣ ਬਾਹਰ ਆ।
ਠੀਕ ਹੈ ਜੀ।
ਹਾਂਜੀ।
ਸਰ, ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਅਨਮੋਲ ਸਿੰਘ ਹੈ ਜੀ।
ਅਨਮੋਲ ਜੀ, ਹੁਣ ਡੈੱਡ ਬੋਡੀ ਸ਼ਿਫਟ ਕਰਨ ਲੱਗੇ ਨੇ, ਕੱਲ ਜਿਹੜਾ ਮਰਡਰ ਹੋਇਆ kabbadi khidari ਦਾ।
ਇਹ ਕਿਉਂ ਇੱਥੋਂ ਲੈ ਕੇ ਚੱਲੇ ਹੋ ਜੀ?
ਦੇਖੋ ਜੀ, ਮੈਂ ਨਾ ਮੇਰਾ ਅਸਲ ਵਿੱਚ ਮਾਈਕ ਤੇ ਬੋਲਣ ਦਾ ਕੋਈ ਸ਼ੌਂਕ ਨਹੀਂਗਾ। ਮੈਂ ਤੁਹਾਨੂੰ ਕਿਹਾ ਵੀ ਤੁਸੀਂ ਮੈਥੋਂ ਪੁੱਛੋ, ਮੈਂ ਸਿਰਫ ਇੰਨਾ ਹੀ ਕਹਿਣਾ ਚਾਹੁੰਦਾ ਵੀ ਉਹ ਕ੍ਰਿਸ਼ਨ ਜੀ ਤੇ ਸੁਦਾਮੇ ਜੀ ਦੀਆਂ ਯਾਰੀਆਂ ਸੀਗੀਆਂ ਜਾਂ ਕੋਈ ਹੋਰ ਯਾਰੀਆਂ ਹੁੰਦੀਆਂ, ਉਹ ਕ੍ਰਿਸ਼ਨ ਜੀ ਸੁਦਾਮੇ ਵਾਲੀਆਂ ਯਾਰੀਆਂ ਚਲੀਆਂ ਗਈਆਂ ਤੇ ਯਾਰ ਮਾਰ ਹੁੰਦੀ ਆ। ਮੈਂ ਸਿਰਫ ਤੁਹਾਨੂੰ ਤਾਂ ਆਵਾਜ਼ ਮਾਰ ਕੇ ਸੱਦਿਆ ਵੀ ਮੈਥੋਂ ਦੋ ਗੱਲਾਂ ਪੁੱਛੋ ਤੁਸੀਂ। ਯਾਰ ਮਾਰ ਹੋਈ ਆ ਮੇਰੇ ਭਰਾ ਨਾਲ, ਮੇਰਾ ਰਿਸ਼ਤੇਦਾਰ ਸੀਗਾ, ਮੇਰੀ ਸਿੰਘਣੀ ਦੇ ਮਾਸੀ ਦਾ ਪੁੱਤ ਸੀਗਾ ਤੇ ਯਾਨੀ ਕਿ ਮੇਰਾ ਰਿਸ਼ਤੇਦਾਰ ਬਾਹਰ ਆ ਤੇ ਯਾਨੀ ਕਿ ਇਹੀ ਸਾਡੇ ਕੋਲ ਆਉਂਦਾ ਜਾਂਦਾ ਸੀਗਾ ਸਿੰਘਣੀ ਕੋਲੇ ਆਪਦਾ ਲੋਹੜੀ ਦੀਵਾਲੀ ਲੈ ਕੇ ਹਨਾ। ਤੇ ਬਸ ਮੈਂ ਮੈਂ ਤੇ ਇਹੀ ਕਹਿਣਾ ਚਾਹੁੰਦਾ ਵੀ ਯਾਰ ਮਾਰ ਹੋਈ ਆ, ਉਹ ਸਾਰੇ ਪਿੰਡ ਨੂੰ ਵੀ ਪਤਾ, ਸਾਰੇ ਇਲਾਕੇ ਨੂੰ ਪਤਾ ਹਨਾ। ਤੇ ਹੋਰ ਮੈਨੂੰ ਕੋਈ ਸ਼ੌਂਕ ਨਹੀਂ ਇੱਥੇ ਬੋਲਣ ਦਾ।
ਕਿਵੇਂ ਯਾਰ ਮਾਰ ਹੋਈ ਕਿਵੇਂ ਯਾਰ ਮਾਰ ਹੋਈ ਹੈ ਜੀ?
ਕੋਈ ਰੰਜਿਸ਼ ਕੋਈ ਨਹੀਂ ਬਾਈ ਜੀ, ਸਿਰਫ ਯਾਰੀ ਪਗਾ ਕੇ ਗਿਆ, ਕਿਸੇ ਦੀ ਲੜਾਈ ਦਿਲ ਕੱਢ ਕੇ ਖੜ ਗਿਆ, ਯਾਰ ਮੈਂ ਤੇਰੇ ਨਾਲ ਖੜਾ, ਤੇ ਜਿਹਨਾਂ ਪਿੱਛੇ ਖੜਿਆ ਉਹ ਮੌਕੇ ਤੇ ਖੜੇ ਵੀ ਨਹੀਂ, ਉਹਨਾਂ ਦੇ ਬਾਅਦ 'ਚ ਦਿਲ ਗੁਰਦਿਆਂ ਨੇ ਕੰਮ ਵੀ ਨਹੀਂ ਕੀਤਾ ਜੀ, ਖੜ ਜੀਏ। ਬਸ ਇੰਨੀ ਗੱਲ ਹੋਈ ਬਾਈ, ਸਾਡਾ ਘਰ ਪੱਟ ਗਿਆ ਉਹ।
ਤੇ ਹੁਣ ਇੱਥੋਂ ਬੋਡੀ ਕਿਉਂ ਲੈ ਕੇ ਚੱਲੇ ਹੋ ਸਿਵਲ ਹਸਪਤਾਲ ਚੋਂ? ਫ੍ਰਿਜ ਖਰਾਬ ਹੈ ਜਾਂ ਕੀ ਹੈ?
ਉਹ ਨਹੀਂ ਫਰਿੱਜ ਨਹੀਂ ਕੋਈ ਗੱਲ ਫਰਿੱਜ ਖਰਾਬ ਦੀ, ਸਾਨੂੰ ਆਇਆ ਵੀ ਉੱਥੇ ਸਿਕਿਉਰਿਟੀ ਪਰਪਸ ਕਰਕੇ ਅਸੀਂ ਚਾਰ ਪੰਜ ਦਿਨ ਉੱਥੇ ਰੱਖਾਂਗੇ, ਜਿੰਨਾ ਚਿਰ ਮੰਨ ਕੇ ਚੱਲੋ ਵੀ
ਜਿਹੜੀ ਯਾਰ ਮਾਰ ਕਹਿ ਰਹੇ ਹੋ, ਪਿੰਡ ਦੇ ਨੌਜਵਾਨ ਆ?
ਉਹ ਪਿੰਡ ਦੇ ਆ ਜੀ। ਯਾਰ ਮਾਰ ਆਏ ਨਹੀਂ ਕਹਿ ਸਕਦੇ ਕੋਈ ਧਾ ਕੇ ਮਾਰਿਆ, ਕੋਈ ਪ੍ਰੀ ਪਲਾਨ ਨਹੀਂ ਕਹਿ ਸਕਦੇ ਆਪਾਂ, ਪਰ ਉਹ ਗੱਲ ਇਦਾਂ ਵੀ ਯਾਰ ਮਾਰ ਇਹ ਕਹਿੰਦਾ ਵੀ ਮੈਂ ਉਹ ਯਾਰੀਆਂ ਗਈਆਂ ਵੀ ਮੈਂ ਤਾਂ ਸਿਰਫ ਇਹ ਸੰਦੇਸ਼ ਦੇਣਾ ਚਾਹੁੰਦਾ ਵੀ ਇੰਨਾ ਯਾਰੀਆਂ ਪਿੱਛੇ ਤੁਸੀਂ ਡੀਪਲੀ ਨਾ ਕਦੇ ਜਾ ਵੜਿਓ ਵੀ ਫਿਰ ਯਾਰ ਯਾਰਾ ਤੇਰੇ ਪਿੱਛੇ ਜਾਨ ਦੇ ਦਾਂਗੇ। ਉਹ ਜਾਨ ਦੇਣ ਵਾਲੇ ਬੰਦੇ ਸਾਡੇ ਵਰਗੇ ਬੰਦੇ ਵਰਗੇ ਵੱਖਰੇ ਹੀ ਹੁੰਦੇ ਆ ਤੇ ਬਾਕੀ ਮੌਕੇ ਤੇ ਭੱਜਣ ਵਾਲੇ ਹੁੰਦੇ ਆ।
ਅੱਛਾ ਸਰ,
ਮੈਂ ਸਿਰਫ ਇੰਨੀ ਕਹਿਣ ਲਈ ਤੁਹਾਨੂੰ ਸੱਦਿਆ, ਮੈਨੂੰ ਕੋਈ ਹੋਰ ਕੁਝ
ਅੱਛਾ, ਹੁਣ
ਸਰ ਜਿੱਦਾਂ ਤੁਸੀਂ
ਨਹੀਂ ਕਹਿਣਾ ਮੈਂ।
ਪੋਸਟਮਾਰਟਮ ਜਿਹੜਾ ਆ।
ਕਿਹਾ ਕਿ ਜਿਹੜੇ ਯਾਰਾਂ ਦੋਸਤਾਂ ਦੇ ਮਗਰ ਇਹ ਖੜਿਆ ਸੀਗਾ ਉਹ ਖੜੇ ਨਹੀਂ, ਉਹਨਾਂ ਯਾਰਾਂ ਦੇ ਪਿੱਛੇ ਪਹਿਲਾਂ ਵੀ ਲੜਾਈ ਲੜਿਆ ਸੀ ਕਦੇ ਕੋਈ ਲੜਾਈ ਹੋਈ ਹੋਵੇ?
ਉਹ ਇਹ ਜੀ ਯਾਰਾਂ ਪਿੱਛੇ ਲੜਦਾ ਸੀ, ਆਪਦੀ ਲੜਾਈ ਨਹੀਂ ਸੀ, ਕਬੱਡੀ ਖੇਡਦਾ ਸੀ।
ਠੀਕ ਹੈ। ਹਾਂ।
ਬਾਬਾ ਬਾਬਾ ਮਹੇਸ਼ ਮੁਨੀ ਜੀ ਬੋਰੇ ਵਾਲੇ ਗਊਸ਼ਾਲਾ ਦਾ ਨਾਲ ਸੇਵਕ ਬੜਾ ਤਗੜਾ ਸੀ, ਗਊਆਂ ਦੀ ਸੇਵਾ ਕਰਦਾ ਸੀ, ਪਿੰਡ ਦੇ ਧੀ ਭੈਣ ਸਭ ਦੀ ਸਾਂਝੀ, ਸਭ ਨੂੰ ਮੰਨ ਕੇ ਹਰੇਕ ਦੀ ਸੇਵਾ ਕਰਦਾ ਸੀਗਾ। ਤੁਸੀਂ ਪਿੰਡ 'ਚ ਪੁੱਛ ਲਿਓ ਵੀ ਕਿਤੇ ਜਾਣਾ, ਬਸ ਇੰਨੇ ਕੰਮ ਸੀ।
ਹੂੰ। ਭਾਜੀ ਕਬੱਡੀ ਖੇਡਦੇ ਰਹੇ ਆ।
ਛੋਟੇ ਖੇਡਣ ਲੱਗੇ ਬਸ ਵੀਰੇ ਯਾਰ।
ਸਰ, ਕੀ ਨਾਮ ਹੈ ਤੁਹਾਡਾ?
ਕਰਤਾਰ ਸਿੰਘ।
ਅੱਛਾ, ਕੀ ਲੱਗਦਾ ਤੁਸੀਂ ਤੇਜਪਾਲ?
ਅਸੀਂ ਮਾਸੜ ਸਾਹਿਬ ਹਾਂ।
ਅੱਛਾ ਅੱਛਾ, ਹੁਣ ਇਹ ਕੀ ਸੰਸਕਾਰ ਜਿਹੜਾ ਕੀਤਾ ਜਾਏਗਾ ਜੀ?
ਹਾਂ। ਨਹੀਂ, ਜਿੰਨਾ ਚਿਰ ਬੰਦੇ ਨਹੀਂ ਫੜੇ ਜਾਂਦੇ ਓਨਾ ਚਿਰ ਨਹੀਂ ਕਰਿਆ ਜਾਊਗਾ, ਤੇ ਜਦੋਂ ਬੰਦੇ ਫੜ ਲਏ ਜਦ ਹੀ ਸੰਸਕਾਰ ਕਰ ਲਾਂਗੇ। ਹਾਂ, ਪੋਸਟਮਾਰਟਮ ਕਰਾ ਦਾਂਗੇ ਅਸੀਂ।
ਅੱਛਾ, ਠੀਕ ਹੈ। ਜਿਹੜਾ ਤੇਜਪਾਲ ਦਾ ਜਿਹੜਾ ਨੌਜਵਾਨਾਂ ਨੇ ਕਤਲ ਕੀਤਾ, ਉਹ ਕਿਹਾ ਜਾ ਰਿਹਾ ਕੋਈ ਪੁਰਾਣੀ ਰੰਜਿਸ਼ ਹੈ, ਕੀ ਮਾਮਲਾ ਸੀਗਾ, ਕੀ ਦੁਸ਼ਮਣੀ?
ਹਾਂ, ਨਹੀਂ, ਪੁਰਾਣੇ ਰਹਿਣ 'ਚ ਕੋਈ ਨਹੀਂ ਸੀਗੀ ਉਹਦੀ।
ਹਾਂ, ਕੋਈ ਨਹੀਂ ਸੀਗਾ।
ਨਾ ਨਾ, ਪਿੰਡ ਦੇ ਵਿੱਚ ਪੁੱਛ ਲਓ ਜਾ ਕੇ, ਸਾਰੇ ਨਾਲ ਮਿਲ ਵਰਤਨ ਸੀ ਉਹਦਾ ਸਾਰਿਆਂ ਨਾਲ, ਕਿਸੇ ਨਾਲ ਕਿ
ਅੱਛਾ, ਕਿਹੜੇ ਸਤਰ ਤੇ ਕਬੱਡੀ ਖੇਡਦਾ ਸੀ, ਕਿੱਥੇ ਕਿੱਥੇ ਕਬੱਡੀ ਖੇਡ ਕੇ ਆਇਆ ਹੁਣ ਤੱਕ ਤੇਜਪਾਲ?
ਕਬੱਡੀ ਸਾਰੇ ਥਾਂ ਜਿੱਥੇ ਟੀਮ ਜਾਂਦੀ ਸੀ ਉਹਨਾਂ ਦੇ ਸਾਰੇ ਥਾਂ ਹੀ ਜਾਂਦਾ ਸੀ।
Punjab ਤੋਂ ਬਾਹਰ ਵੀ ਕਬੱਡੀ ਖੇਡਿਆ?
ਹਾਂ, ਨਹੀਂ, Punjab ਤੋਂ ਬਾਹਰ ਨਹੀਂ ਗਿਆ।
ਵਿਆਹ ਹੋਇਆ ਸੀ ਤੇਜਪਾਲ ਦਾ?
ਨਹੀਂ, ਵਿਆਹ ਨਹੀਂ ਸੀ ਹੋਇਆ ਹਜੇ ਤੱਕ।
ਕੋਈ ਗੱਲਬਾਤ ਚੱਲਦੀ ਸੀ ਵਿਆਹ ਨੂੰ ਲੈ ਕੇ?
ਪਰ ਨਹੀਂ, ਹਜੇ ਪ- ਕਹਿੰਦੇ ਕਹਿ ਰਹੇ ਸੀ ਬਈ ਵੀ ਵਿਆਹ ਹੋ ਜ- ਵੀ ਕਰ ਦਈਏ ਇਹਦਾ, ਬਸ ਆਹ ਟਾਈਮ ਨਹੀਂ ਲੱਗਿਆ।
ਹੂੰ। ਕੁਝ ਪਤਾ ਲੱਗ ਪਾਇਆ ਵੀ ਤੇਜਪਾਲ ਦਾ ਜਿਹੜਾ ਮਰਡਰ ਕੀਤਾ ਉਹ ਨੌਜਵਾਨ ਕੌਣ ਹੈ, ਕਿੱਥੇ ਦੇ ਰਹਿਣ ਵਾਲੇ ਆ ਤੁਹਾਨੂੰ?
ਉਹ ਨੌਜਵਾਨ ਅਹ, ਪੁਲਿਸ ਨੂੰ ਸਾਰਾ ਪਤਾ ਹੋਊਗਾ। ਮਤਲਬ ਕਿ ਕਦੇ ਕਿਤੇ ਸਾਡੇ ਕੋਲ ਨਹੀਂ, ਲੜਾਈ ਝਗੜਾ ਕੋਈ ਨਹੀਂ ਹੋਇਆ ਹੈਗਾ।
ਪਹਿਲਾਂ ਕਦੀ ਇਹਨਾਂ ਦੇ ਨਾਲ ਲੜਾਈ ਝਗੜਾ ਕੋਈ? ਅੱਛਾ, ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੇਜਪਾਲ?
ਹਾਂਜੀ, ਤੇ ਇੱਕ ਭੈਣ ਆ ਬਸ, ਤੇ ਮਾਂ ਪਿਓ ਆ ਬਸ ਉਹਨਾਂ ਦੀ, ਇੱਕ ਦਾਦੀ ਆ।
ਹਾਂ ਹਾਂ। ਇੱਕ ਭੈਣ ਵਿਦੇਸ਼ 'ਚ ਵੀ ਰਹਿੰਦੀ ਹੈ ਉਹਦੀ?
ਹਾਂਜੀ ਹਾਂਜੀ ਹਾਂ, ਉਹ ਇੰਗਲੈਂਡ ਚ ਆ।
ਕਿਹੜੀ ਕੰਟਰੀ 'ਚ? ਕਿੰਨੇ ਸਾਲ ਹੋ ਗਏ?
ਉਹਨੂੰ ਦੋ ਸਾਲ ਹੋ ਗਏ ਜੀ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਆ ਵੀ ਜਿੰਨਾ ਚਿਰ ਬੰਦੇ ਨਹੀਂ ਫੜੇ ਜਾਂਦੇ ਓਨਾ ਚਿਰ ਇਹਦੀ ਅਹ,
ਹੂੰ। ਤੇ ਕੱਲ ਕੱਲ ਤੇਜਪਾਲ ਕਿੱਥੋਂ ਦੀ ਕਿੱਥੇ ਜਾ ਰਿਹਾ ਸੀਗਾ ਜਦੋਂ ਇਸ ਦਾ ਮਰਡਰ ਕੀਤਾ ਗਿਆ? ਕੋਈ ਕੰਮ ਜਾ ਰਿਹਾ ਸੀ?
ਇਹ ਇੱਥੇ ਆਪਣੇ ਖਲ ਲੈਣ ਆਇਆ ਸੀਗਾ, ਜੋ ਫੀਡ ਹੁੰਦੀ ਆ।
ਬਈ ਹੂੰ। ਨਾਲ ਉਹਦੇ ਕੋਈ ਦੋਸਤ ਵੀ ਸੀਗੇ?
ਹਾਂ, ਨਾਲ ਸੀਗੇ, ਪਿੰਡੋਂ ਆਏ ਬੰਦੇ।
ਉਹਨਾਂ ਦੇ ਵੀ ਸੱਟਾਂ ਲੱਗੀਆਂ ਨੇ?
ਨਹੀਂ, ਉਹਨਾਂ ਦੇ ਕੋਈ ਸੱਟ ਨਹੀਂ।
ਤੇ ਇਹਨੂੰ ਕਿੰਨੇ ਸਾਲ ਹੋ ਗਏ ਸੀ ਕਬੱਡੀ ਖੇਡਦੇ ਨੂੰ?
ਇਹਨੂੰ ਹੋ ਗਏ ਅਹ, ਕੋਈ ਪੰਜ ਸੱਤ ਸਾਲ ਤਾਂ ਹੋ ਹੀ ਗਏ।
ਹੂੰ ਤੇ ਪੁਲਿਸ ਕਿੰਨੀ ਦੇਰ ਬਾਅਦ ਪਹੁੰਚੀ ਸੀ ਜਦੋਂ ਇਹ ਸਾਰੀ ਘਟਨਾ ਵਾਪਰੀ ਹੈ?
ਹਾਂਜੀ, ਜਾ ਚੜੋ। ਨਹੀਂ, ਉਹ ਨਹੀਂ ਸਾਨੂੰ ਪਤਾ ਇੰਨਾ ਵੀ ਕਦੋਂ ਪਹੁੰਚੀ ਹੈ।
ਹੂੰ ਠੀਕ ਹੈ।
ਹਾਂ, ਅਸੀਂ ਸਾਨੂੰ ਬਾਅਦ ਚ ਪਤਾ ਲੱਗਿਆ।
ਤੇ ਕਿਹੜੀ ਜਗ੍ਹਾ ਇਹ ਸਾਰੀ ਘਟਨਾ ਵਾਪਰੀ ਸੀ?
ਇਹ ਆਪਣੇ ਹਰੀ ਸਿੰਘ ਜਿਹੜਾ ਹਸਪਤਾਲ ਆ ਨਾ, ਉੱਥੇ।
ਹਾਂ ਹਾਂ, ਹਰੀ ਸਿੰਘ।
ਹਾਂ।
ਸੋ ਆਪਣੇ ਪਿੰਡ ਦੇ ਨੌਜਵਾਨ ਦੀ ਮੌਤ ਹੋਈ ਹੈ Jagraon ਵੀ ਕਤਲ ਕੀਤਾ ਗਿਆ ਉਹਨੂੰ, ਹੁਣ ਕਿਸ ਤਰ੍ਹਾਂ ਪਰਿਵਾਰ ਵੱਲੋਂ ਕੀ ਫੈਸਲਾ ਲਿਆ ਗਿਆ ਉਸ ਦਾ ਪੋਸਟਮਾਰਟਮ ਕਰਾਉਣ ਤੋਂ ਬਾਅਦ ਅੰਤਿਮ ਸੰਸਕਾਰ ਬਾਰੇ?
ਨਹੀਂ ਜੀ, ਕਿੰਨਾ ਚਿਰ ਉਹ ਗ੍ਰਿਫਤਾਰ ਨਹੀਂ ਹੁੰਦੇ ਜੀ, ਕਿਹਨਾਂ ਨੇ ਗੋਲੀ ਮਾਰੀ ਜੀ, ਓਨਾ ਚਿਰ ਪੋਸਟਮਾਰਟਮ ਨਹੀਂ ਕਰਾਇਆ ਜਾਊਗਾ ਸਰ।
ਤੇ ਅੰਤਿਮ ਸੰਸਕਾਰ ਵੀ ਨਹੀਂ ਕਰਨਾ?
ਨਹੀਂ ਜੀ, ਨਹੀਂ।
ਪਰਿਵਾਰ
ਕੁਝ ਪਤਾ ਲੱਗਿਆ ਜੀ, ਮਤਲਬ ਇਹ ਕਿਹਨਾਂ ਨੇ ਗੋਲੀ ਮਾਰੀ ਹੈ, ਕਿਵੇਂ?
ਹਾਂਜੀ, ਰੁੰਮੇ ਦੇ ਆ ਜੀ ਮੁੰਡੇ।
ਅੱਛਾ ਜੀ, ਕੋਈ ਦੁਸ਼ਮਣੀ ਸੀ ਉਹਨਾਂ ਨਾਲ ਪੁਰਾਣੀ ਜਾਂ ਕੀ?
ਹਾਂਜੀ ਹਾਂਜੀ। ਨਹੀਂ, ਕੋਈ ਦੁਸ਼ਮਣੀ ਨਹੀਂ ਸੀਗੀ ਜੀ।
ਇਹ ਪਰਿਵਾਰ ਕਿਹੇ ਜਿਹਾ ਜੀ?
ਪਰਿਵਾਰ ਬਹੁਤ ਵਧੀਆ ਜੀ, ਮੁੰਡਾ ਬਹੁਤ ਨੇਕ ਸੀਗਾ ਜੀ, ਬਹੁਤ ਵਧੀਆ ਸੁਭਾਅ ਸੀਗਾ ਜੀ ਮੁੰਡੇ ਦਾ, ਪਲੇਅਰ ਸੀਗਾ ਜੀ ਬਹੁਤ ਵਧੀਆ।
ਜੀ ਹਾਂਜੀ
ਅਤੇ ਵਿਚਾਰੇ ਨੇ ਕਿਸੇ ਆ ਚੌੜੀ ਦਾ ਕਿਸੇ ਨਾਲ ਪਾਉਂਦਾ ਹੀ ਨਹੀਂ ਸੀ, ਪਿੰਡ 'ਚ ਵੀ ਬਣੀ ਬਹੁਤ ਸੀਗੀ, ਹੱਸ ਕੇ ਲੰਘਦਾ ਸੀ ਕਦੋਂ ਲੰਘਦਾ ਸੀਗਾ।
ਜੀ।
ਬਹੁਤ ਜਾਣੀ ਦੀ ਕੱਦ ਕਾਠ ਬਹੁਤ ਸੀ, ਬਹੁਤ ਵਧੀਆ ਗੇਮ ਸੀਗੀ ਜੀ। ਵਿਚਾਰਾ ਘਰ ਹੀ ਇਕੱਲਾ ਜਵਾਕ ਸੀਗਾ ਜੀ।
ਕੌਣ ਕੌਣ ਆ ਪਰਿਵਾਰ ਦੇ ਵਿੱਚ?
ਪਰਿਵਾਰ 'ਚ ਕਿੰਨੇ ਮੈਂਬਰ ਹੈਗੇ ਜੀ?
ਇਹ ਜੀ ਇੱਕ ਬੇਟੀ ਹੈ, ਇੱਕ ਬੇਟਾ ਸੀਗਾ ਜੀ ਇਹਨਾਂ ਦਾ, ਮਾਂ ਅਤੇ ਪਿਓ ਆ ਜੀ, ਇੱਕ ਦਾਦੀ ਹੈ।
ਜੀ।
ਕੰਮ ਕੀ ਹੈ ਇਹਨਾਂ ਦਾ, ਕੀ ਕਰਦੇ?
ਕੰਮ ਖੇਤੀਬਾੜੀ ਹੈ ਜੀ। ਹਾਂਜੀ।
ਕੋਈ ਸੁਭਾਅ ਚੋਂ ਲੱਗਦਾ ਸੀ ਇਹ ਜਿਹਾ ਕੋਈ ਗੈਂਗਸਟਰਾਂ ਵਾਲਾ ਕੋਈ ਕੰਮ ਜਾਂ ਕਦੀ?
ਨਹੀਂ ਜੀ, ਨਹੀਂ ਨਹੀਂ, ਜਮਾਂ ਹੀ ਨਹੀਂ ਸੀਗਾ ਜੀ।
kabaddi khidari ਆ।
ਹੋਰਾਂ ਨੇ kabaddi khidari ਸੀਗਾ ਜੀ।
ਅਜੇ ਤੱਕ ਕੁਝ ਪਤਾ ਲੱਗਿਆ ਵੀ ਕਿਉਂ ਮਾਰਿਆ, ਕਿਉਂ ਜਿਹੜੇ ਮੁੰਡੇ ਨਾਲ ਗਏ ਸੀ ਦੇ ਦੋਸਤ?
ਨਹੀਂ ਜੀ, ਕੋਈ ਪਤਾ ਨਹੀਂ ਲੱਗਿਆ ਜੀ ਹਜੇ।
ਕਿਸੇ ਨੇ ਦੱਸਿਆ ਕੁਝ ਵੀ ਕੀ ਹੋਇਆ ਸੀ?
ਨਹੀਂ ਦੱਸਿਆ ਨਹੀਂ ਜੀ ਕੁਛ।